ਆਪਣੇ ਰਾਹੁਲ ਗਾਂਧੀ ਹੋਰਾਂ ਨੂੰ ਰਜਿੰਦਰ ਸਿੰਘ ਧਾਮੀ ਹੋਰਾਂ ਵੱਲੋਂ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ, ਸੋ ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ?
ਯਾਰ, ਫੇਰ ਕੀ ਹੋ ਗਿਆ ਜੇ ਸਰੋਪਾ ਪਾਤਾ? ਤੇ ਅਡਾਨੀ ਜਿਹੜਾ ਜਿਹੜਾ ਕਹਿੰਦਾ ਮਾਈ ਆਫ ਕੰਟਰੀ, ਜਿਹੜਾ ਉਹਦੀ ਕਿਤਾਬ ਲਿਖੀ, ਉਹਦੇ ਵਿੱਚ ਕਹਿੰਦਾ ਮੈਂ ਦੁਰਗਾ ਦਾ ਖਿਤਾਬ ਦਿੱਤਾ, ਚੰਗਾ ਕਰਿਆ ਉਹਨੇ, ਆਹ ਦਰਬਾਰ ਸਾਹਿਬ ਦੇ ਅਟੈਕ ਕਰਿਆ, ਉਹਨਾਂ ਦੇ ਸਰੋਪੇ ਪਾਏ ਨੇ ਇਹਨਾਂ ਨੇ। ਬਾਦਲ ਕੇ
ਆਪੋਜੀਸ਼ਨ ਪਾਰਟੀ ਦਾ ਸਵਾਲ ਚੁੱਕ ਰਹੇ ਕਿ ਇਹਦੀ ਦਾਦੀ ਨੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ।
ਦਾਦੀ ਨੇ ਕਰਾਇਆ, ਉਹਨੇ ਤਾਂ ਨਹੀਂ ਕਰਾਇਆ। ਉਦੋਂ ਕਿੱਡਾ ਕੁ ਸੀਗਾ ਉਹ? ਹੁਣ ਇਹ ਮੈਨੂੰ ਗਾਲਾਂ ਕੱਢੀ ਜਾਣਗੇ ਕਮੈਂਟ ਵੀ ਇਹ ਹੁਣ ਕਾਂਗਰਸੀ ਬਣ ਗਿਆ। ਕਾਂਗਰਸੀ ਨਹੀਂ, ਅਸੀਂ ਸੱਚ ਦੀ ਗੱਲ ਕਰਨੀ ਆ। ਬਾਦਲ ਨੂੰ ਕਿਉਂ ਪਾਇਆ ਜਾਂਦਾ? ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਉਹਨੇ ਕੀਤੀਆਂ। ਹਾਂਜੀ, ਜਿਹੜੇ ਬਾਈਬਲ ਕਾਨਾਂ ਦੇ ਵਿੱਚ ਗ੍ਰੰਥ ਸਿੰਘ ਇਨਸਾਫ ਮੰਗਦੇ ਤੇ ਇਹ ਗੋਲੀਆਂ ਉਹਨਾਂ ਦੇ ਮਾਰ ਕੇ ਸ਼ਹੀਦ ਕਰਤੇ। ਸੁਮੇਧ ਸੈਣੀ ਬੁੱਚੜ ਵਰਗੇ ਉਹ ਸਾਡੇ ਤੇ ਲਾਤੇ, ਜਿਨ੍ਹਾਂ ਨੇ ਝੂਠੇ ਮੁਕਾਬਲੇ ਬਣਾਏ। ਇਹਨਾਂ ਨੇ ਕੀ ਛੱਡਿਆ? ਇਹ ਵੀ ਹੱਕਦਾਰ ਨਹੀਂ ਹੈਗੇ ਫਿਰ। ਇਹ ਕਾਹਦੇ ਵਾਸਤੇ ਨੇ? ਇਹ ਆਪ ਗੁਨਾਹ ਕਬੂਲੇ ਨੇ, ਇਹ ਕਾਹਦੇ ਹੱਕਦਾਰ ਨੇ? ਜਿਹੜੇ ਬੰਦਾ ਤਨਖਾਹੀਆ ਉੱਥੋਂ ਫਰਾਰ ਹੋ ਜੇ, ਉਹ ਹੱਕਦਾਰ ਨਹੀਂ ਹੁੰਦਾ। ਤੇ ਉਹ ਪਹਿਲਾਂ ਵੀ ਸੇਵਾ ਕਰਦਾ ਰਿਹਾ ਆ ਕੇ। ਸਿਰਫ ਇਹ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਆ। ਅਸੀਂ ਨਹੀਂ ਕਹਿੰਦੇ ਵੀ ਕਾਂਗਰਸ ਆ, ਉਹ ਕਾਂਗਰਸ ਨੇ ਬਹੁਤ ਕੁਝ ਕੀਤਾ ਸਾਡੇ ਨਾਲ, ਸਿੱਖਾਂ ਦੇ ਨਾਲ, ਸਾਡਾ ਦਰਬਾਰ ਸਾਹਿਬ ਢਾਤਾ। ਅਸੀਂ ਭੁੱਲ ਨਹੀਂ ਸਕਦੇ।